ਹਾਂ, ਕਰਤੀ ਸਫਾਈ ਸਾਰੀ ਰੂਮ ਦੀ?
ਕਰਦੀ।
ਹਾਂ, ਕਰਕੇ ਸਫਾਈ ਬੈਠ ਗਿਆ ਦੇਖੋ ਇਹ ਤਾਂ।
ਮੈਂ ਟੀਵੀ ਹੈਂਗ ਕਰ ਲਿਆ।
ਟੀਵੀ ਹੈਂਗ ਕਰਦਾ
ਔਰ ਦੇਖੋ, ਕਰ ਲਿਆ ਮੈंने ਨਾ।
ਇਧਰੋਂ ਚਲਾਇਆ ਫੋਨ ਤੋਂ।
ਹਾਂ ਫਿਰ।
ਹੈਲੋ ਗਾਇਸ, ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਅੰਦਰ ਕੰਮਕਾਰ ਹੋ ਰਹੇ ਸੀਗੇ, ਕੰਮਕਾਰ ਚੱਲਦੇ ਸੀਗੇ, ਸਾਫ ਸਫਾਈ ਚੱਲਦੀ ਹੈਗੀ, ਕਿਉਂਕਿ ਸਾਡੇ ਹੈਗਾ ਕੱਲ੍ਹ ਨੂੰ ਇੱਥੇ ਮੇਲਾ, ਪਿੰਡ ਦੇ ਵਿੱਚ ਮੇਲਾ ਭਰਦਾ ਹੁੰਦਾ ਹੈਗਾ ਇੱਕ ਆਪਣੇ ਯਾਰ। ਉੱਥੇ ਬਹੁਤ ਸਾਰੇ ਲੋਕ ਆਉਂਦੇ ਨੇ ਦੂਰੋਂ ਦੂਰੋਂ, ਮਹਿਮਾਨ ਵੀ ਆਉਣੇ ਨੇਗੇ ਆਪਣੇ। ਇਹਨਾਂ ਨੇ ਸਫਾਈਆਂ ਸਫੂਈਆਂ ਸ਼ੁਰੂ ਕਰ ਰੱਖੀਆਂ ਸੀਗੀਆਂ ਵੀ ਆਪਣੇ ਕੋਈ ਮਹਿਮਾਨ ਨਾ ਆ ਜਾਵੇ, ਤੇ ਉਹਨਾਂ ਵਾਸਤੇ ਪਹਿਲਾਂ ਹੀ ਤਿਆਰੀ ਤਿਊਰੀ ਆਪਣੀ ਖਿੱਚ ਰੱਖੀ ਹੈਗੀ। ਆ ਜਾਓ ਹੁਣ ਰਸੋਈ ਦੇ ਵਿੱਚ ਦੇਖਦੇ ਹਾਂ ਕਿ ਰਸੋਈ ਦੇ ਵਿੱਚ ਕੀ ਬਣਾ ਰਹੇ ਨੇਗੇ ਇਹ। ਗੁਰਲੀਨ ਨੂੰ ਵੀ ਲਾ ਰੱਖਿਆ ਕੰਮ ਅੱਜ ਤਾਂ, ਇਹ ਵੀ ਕੱਢ ਰੱਖਿਆ ਚਾਲੂ।
ਹੈਲੋ।
ਆ ਦੇਖੋ।
ਰਾਤ ਹੀ ਹੇਠਾਂ ਦਾ ਪਾਣੀ ਨਹੀਂ ਪਾਇਆ।
ਹਾਂ ਚਲੋ ਜੀ, ਗੁਰਲੀਨ ਦੀ ਮੈਗੀ ਦੇਖੋ, ਬਿਨਾਂ ਪਾਣੀ ਪਾਏ ਮੈਗੀ ਬਣਾ ਰਹੀ ਹੈ ਕੁੜੀ।
ਹਾਂ।
ਬਿਨਾਂ ਪਾਣੀ ਵੀ ਪਾਈ ਪਾਇਆ ਸੀ।
ਹੋਰ ਕੀ, ਫੇਰ ਆ ਮੋਮ ਨੇ ਕੀ ਕਰਿਆ ਆ ਕੇ?
ਥੋੜੇ ਹੋਰ ਪਾਣੀ ਪਾਇਆ ਫਿਰ।
ਫੇਰ ਤੈਨੂੰ ਪਹਿਲਾਂ ਚਾਹੀਦਾ ਸੀ ਇਹ ਦੇਖਣਾ।
ਮੈਂ ਕਹਿੰਦਾ ਕਿ ਸੁੱਕੀ ਜੀ ਆ।
ਨਾ, ਮੈਗੀ ਸੁੱਕੀ ਤਾਂ ਆਪੇ ਹੋ ਜਦ ਪਾਣੀ ਹੋਣੀ ਸੀ ਉਹਦੇ ਵਿੱਚ।
ਨਾ ਕੋਈ ਰੰਗ ਹੀ ਨਹੀਂ ਆਇਆ ਮੈਗੀ ਦਾ।
ਚਲੋ ਜੀ, ਗੁਰਲੀਨ ਨੂੰ ਤਾਂ ਮੈਗੀ ਵੀ ਨਹੀਂ ਬਣਾਉਣੀ ਆਉਂਦੀ, ਹੋਰ ਤਾਂ ਕੀ ਬਣਾਊ? ਰੋਟੀ ਦਾ ਕੀ ਬਣਾਈ ਗੁਰਲੀਨ ਤੂੰ ਫਿਰ?
ਆਂਦੀ ਉਹਦਾ ਮੈਂ ਬਣਾਉਣੀ।
ਰੋਟੀ ਮੈਂ ਤਾਂ ਨਹੀਂ ਕਹਿੰਦਾ ਵੀ ਰੋਟੀ ਬਣਾ ਲੂਗੀ।
ਹਾਂ, ਬਣਾਈ ਹੋਈ ਆ ਮੈंने।
ਹੂੰ ਇਧਰ ਆ ਸਾਡੇ ਕੰਮ ਕਾਰ ਚੱਲਦੇ ਨੇ, ਬਹੁਤ ਬਿਜੀ ਨੇ ਅੱਜ ਬੰਦੇ।
ਬਹੁਤ ਜ਼ਿਆਦਾ।
ਬਿਜੀ ਕਿਉਂ ਹੋ ਗਿਆ ਇੰਨਾ ਪੈਸੇ
ਬਸ ਵਿਜੇ ਤਾਂ ਕਾਸੇ ਵਾਸਤੇ ਕੱਲ ਨੂੰ ਮੇਲਾ ਜੀ, ਮੇਲੇ ਦੀ ਤਿਆਰੀ ਕਰ ਰਹੇ ਆਂਗੇ। ਕੱਲ ਨੂੰ ਲੈ ਕੇ ਜਾਣਗੇ ਤਾਂ ਹੀ ਟਾਈਮ ਨਾਲ ਆਉਣਗੇ। ਲੈ ਕੇ ਜਾਉਂਗੇ ਮੇਲੇ।
ਹੈ? ਮੇਰੇ ਕੰਨ 'ਚ ਦੱਸ।
ਮੈਂ ਮੇਲੇ ਲੈ ਕੇ ਜਾਉਂਗੀ।
ਅੱਛਾ ਅੱਛਾ,
ਮੇਲੇ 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 ਲੈ ਕੇ ਜਾਉਂਗੇ।
ਇੰਨਾ ਹੌਲੀ ਬੋਲਦੀ ਹੁੰਦੀ ਹੈ ਇਹ ਇਹ ਕੁੜੀ, ਇੰਨਾ ਹੌਲੀ ਬੋਲੂਗੀ ਤੁਹਾਨੂੰ ਵੀ ਨਹੀਂ ਸੁਣਦਾ ਹੋਣਾ ਵੀ ਇਹ ਕਹਿ ਕੀ ਰਹੀ ਹੈਗੀ। ਮੈਨੂੰ ਤਾਂ ਚਲੋ ਸੁਣਨਾ ਹੀ ਕੀ ਹੈਗਾ। ਆਜੋ ਅਹ ਅੰਦਰ ਫਤਿਹ ਕੋਲ ਚੱਲਦੇ ਆ, ਥੋੜੀ ਜਿਹੀ ਇਹਦੀ ਮੌਜ ਮਸਤੀ ਕਰ ਦਿਆਂਗੇ ਇਹਦੇ ਨਾਲ। ਹਾਂ ਫਤਿਹ, ਆਵਾਜ਼ ਆਉਂਦਾ ਨਾ ਪਹਿਲਾਂ ਤਾਂ।
ਲੋ ਸਟਾਪ ਹੀ ਕਰ। ਅੱਛਾ, ਉਹਨੇ ਪਰੇਸ਼ਾਨ ਕਰਨਾ ਹੈ ਮੈਨੂੰ, ਸਾਰਾ ਸੁਣ ਲਿਆ।
ਹਾਂ, ਪਰੇਸ਼ਾਨ ਪਰਸੂਨ ਕੋਈ ਨਹੀਂ ਕਰਨਾ ਮੈਂ ਤੈਨੂੰ। ਮੈਂ ਤੇ ਤੋਂ ਇਹ ਪੁੱਛਣਾ ਹੈਗਾ ਵੀ ਛੁੱਟੀਆਂ ਚੱਲ ਰਹੀਆਂ ਨੇਗੀਆਂ, ਹੁਣ ਛੁੱਟੀਆਂ ਦੇ ਵਿੱਚ ਤੈਨੂੰ ਕਿਵੇਂ ਲੱਗ ਰਿਹਾ ਹੈਗਾ?
ਅੱਛਾ, ਲੇਕਿਨ ਇਤਨਾ ਵੀ ਨਹੀਂ ਕਿਉਂਕਿ ਆਪਾਂ ਕਿਤੇ ਜਾ ਨਹੀਂ ਰਹੇ।
ਜਾ ਕਿਉਂ ਨਹੀਂ ਰਹੇ ਹੈਗੇ? ਜਾਵਾਂਗੇ ਛੁੱਟੀਆਂ ਮੇਰੇ, ਜਦੋਂ ਮੇਰੀਆਂ ਛੁੱਟੀਆਂ ਹੋਣਗੀਆਂ ਉਦੋਂ ਹੀ ਜਾਵਾਂਗੇ।
ਕੱਲ ਆਪਾਂ ਮੇਲੇ 'ਚ ਨਾ ਚੱਲੀਏ?
ਕੱਲ੍ਹ ਨੂੰ ਮੇਲੇ 'ਚ ਨਾ ਚੱਲੀਏ? ਮੇਲੇ ਦਾ ਨਾਂ ਕੀ ਲੈਤਾ, ਸਾਰੇ ਹੁਣ ਐ ਸੈਂਕਰ ਹੋਏ ਫਿਰਦੇ ਨੇ ਮੇਲੇ ਵਾਸਤੇ। ਪੜ੍ਹਾਈ ਕਿੰਨੀ ਕੁ ਚੱਲ ਰਹੀ ਹੈ ਆਪਣੀ? ਮੈਂ ਪੜ੍ਹਾਈ ਬਾਰੇ ਪੁੱਛਣ ਵਾਸਤੇ ਬੈਠਾ ਸੀ ਤੇਰੇ ਕੋਲ ਵੀ ਪੜ੍ਹਾਈ ਕਿੰਨੀ ਕੁ ਚੱਲ ਰਹੀ ਹੈ, ਉਹ ਦੱਸ ਇੱਧਰ ਗਾਇਸ ਨੂੰ।
ਹਮ। ਪੜ੍ਹਾਈ ਵੀ ਕਰਦੇ ਆ ਮੈਂ ਵਿੱਚ ਵਿੱਚ।
ਵਿੱਚ ਵਿੱਚ ਕਿੰਨੀ ਕੁ ਪੜ੍ਹਾਈ ਹੋ ਰਹੀ ਹੈਗੀ?
ਮੈਂ ਨਾ ਇੱਕ ਡਿਸਾਈਡ ਕੀਤਾ ਸੀ, ਮੈਂ ਰੋਜ਼ ਇੱਕ ਸਬਜੈਕਟ ਕਰੂੰਗਾ।
ਹੂੰ ਹੂੰ
ਹਜੇ ਉਹਦਾ ਹੀ ਕਰ ਲਿਆ ਮੈਂ।
ਅੱਛਾ,
ਕੱਲ ਕੱਲ ਵੀ ਮੈਂ ਗ੍ਰਾਮਰ ਦਾ ਕੀਤਾ, ਅੱਜ ਵੀ ਗ੍ਰਾਮਰ ਦਾ ਕੀਤਾ।
ਇੱਕੋ ਸਬਜੈਕਟ ਚੱਲ ਰਿਹਾ ਹੈਗਾ। ਇਸ ਨੇ ਡਿਸਾਈਡ ਕੀਤਾ ਸੀਗਾ ਵੀ ਇੱਕ ਸਬਜੈਕਟ ਤਾਂ ਮੈਂ ਕਰਿਆ ਕਰੂੰਗਾ ਹਰ ਰੋਜ਼, ਉਹੀ ਚੱਲ ਰਿਹਾ ਹਾਲੇ ਤੱਕ। ਛੁੱਟੀਆਂ ਕਿੰਨੀਆਂ ਹੋ ਗਈਆਂ?
ਨਹੀਂ, ਛੁੱਟੀਆਂ ਤਾਂ ਬਹੁਤ ਪਈਆਂ ਨੇ ਹਜੇ।
ਨਿਕਲ ਕਿੰਨੀਆਂ ਗਈਆਂ?
ਨਿਕਲ ਤਾਂ
ਹਫ਼ਤਾ ਤੱਕ ਦਾ ਇਹਨਾਂ ਦਾ ਨਿਕਲ ਗਿਆ ਛੁੱਟੀਆਂ ਦਾ, ਤੇ ਹਾਲੇ ਤੱਕ ਹਾਲੇ ਤੱਕ ਇੱਕੋ ਸਬਜੈਕਟ ਦਾ ਕੰਮ ਲੈ ਕੇ ਬੈਠਿਆ ਹੋਇਆ ਹੈਗਾ ਇਹ।
ਹਫ਼ਤਾ ਕੁ? ਇੱਕ ਦਾ ਨਹੀਂ।
ਹੋਰ ਕਿੰਨੇ ਦਾ?
ਮੈਂ ਸੋਚਿਆ ਹਨਾ ਰੋਜ਼ ਹਨਾ ਇੱਕ।
ਉਹ ਤੂੰ ਆਪਦਾ ਸੋਚ ਸੂਚ ਘੱਟ ਲਿਆ ਕਰ ਮੇਰੀ ਪੁੱਤਰੀ, ਪੜ੍ਹ ਲਿਆ ਕਰ। ਜਿਹੜਾ ਮੈਂ ਤੈਨੂੰ ਮੈਡਮ ਕਹਿ ਰਹੇ ਹੁੰਦੇ ਨੇ ਸਵੇਰੇ ਕਲਾਸ, ਗਾਇਸ ਇਹਦੀ ਕਲਾਸ ਹੁੰਦੀ ਹੈਗੀ, ਸਵੇਰੇ ਕਲਾਸ ਵੀ ਨਹੀਂ ਲਾਉਂਦਾ ਹੈਗਾ, ਆਪਣਾ ਟੀਵੀ ਨਹੀਂ ਹੋ ਕੇ ਬਹਿ ਜਾਂਦਾ ਵਾ।
ਫੋਨ ਦਾ ਕੋਈ ਰਿਕਾਰਡ ਹੁੰਦਾ।
ਫਿਰ ਤੈਨੂੰ ਸਾਹਿਲ ਕੋਲ ਕਿਹਾ ਸਾਹਿਲ ਕੋਲ ਲਾਇਆ ਕਰ, ਆਪਣੇ ਫਰੈਂਡ ਕੋਲ ਜਾ ਕੇ ਉੱਥੇ ਕਲਾਸ ਲਾਇਆ ਕਰ, ਵੀ ਉੱਥੇ ਵੀ ਨਹੀਂ ਜਾਂਦਾ। ਪੜ੍ਹਦਾ ਬਹੁਤ ਘੱਟ ਹੈਗਾ ਬੰਦਾ ਸਾਡਾ ਇਹ। ਥੋੜਾ ਖਿੱਚਿਆ ਕਰ ਕੰਮ ਨੂੰ, ਖਿੱਚ ਪੜ੍ਹਾਈ ਦਾ। ਹਾਂ ਚਲੋ ਜੀ।
ਫਿਰ ਇੱਕ ਹੋਰ ਐਕਸਟਰਾ ਫੋਨ ਲਿਆਓ।
ਅੱਛਾ ਵੀ ਤੈਨੂੰ ਮੌਜ ਲੱਗ ਜੇ। ਦੇਖ ਲਓ, ਕਲਾਸਾਂ ਦੇ ਚੱਕਰ 'ਚ ਇੱਕ ਐਕਸਟਰਾ ਫੋਨ ਲੈਣ ਨੂੰ ਫਿਰਦਾ ਗਾ।
ਨਾ ਕਲਾਸਾਂ ਲਗਾਇਆ ਕਰਾਂ।
ਅੱਜ ਮੈਂ ਇਹਨਾਂ ਦੀ ਮੈਗੀ ਦੇਖਦੇ ਆ ਵੀ ਕਿੱਥੇ ਕੁ ਪਹੁੰਚੇ, ਕਿੱਥੇ ਕੁ ਪਹੁੰਚੇ ਤੁਹਾਡੀ ਮੈਗੀ ਦੀ ਗੱਲ।
ਮੈਗੀ ਤਾਂ ਇਹ ਬਣੀ ਹੋਣੀ, ਤੁਸੀਂ ਲੈ ਕੇ ਬਣਵਾ ਲਓ। ਤੁਹਾਨੂੰ ਮੈਨੂੰ ਮੈਗੀ ਮਿਲ।
ਲੱਗਦਾ ਨਹੀਂ ਮੈਨੂੰ ਮੈਗੀ ਖਵਾ ਦੇਂਗੀ ਗੱਲੀ ਤੂੰ।
ਤੁਸੀਂ ਮੈਗੀ ਬਣਾ ਲਓ ਮਾੜੀ ਜੀ, ਮੈਂ ਬਣਾ ਰਹੀ ਹਾਂ।
ਤੂੰ ਕਿੱਧਰ ਲਾਏ, ਕੀ ਗੱਲ ਬਣੀ? ਦੇਖੋ ਗਾਇਸ, ਮੈਗੀ ਦਾ ਹਾਲ ਦੇਖ ਲਓ ਇਹਦਾ,
ਜੇ ਆਹ ਗਿਰ ਗਿਆ, ਹੱਥ ਫੜ ਲਿਓ ਉਹਨੂੰ।
ਕਿਵੇਂ ਫੜਿਆ ਜਾਊਗਾ।
ਦੂਜਾ ਹੱਥ ਨਾਲ ਫੜ ਲਿਓ ਜੇ ਨਾ।
ਦੇਖੀ ਬੱਦਲ ਬੱਦਲ ਆ ਰਹੇ ਨੇ, ਜਿਵੇਂ ਮੀਂਹ ਆਊਗਾ।
ਅੱਛਾ ਤੂੰ ਫਿਰ ਕੀ ਕਰਾਂ ਖੜੀ ਆ?
ਆ ਜਾਊਗਾ।
ਮੀਂਹ ਦਾ ਹੈਗਾ ਮੌਸਮ ਦੱਸਿਆ ਹੋਇਆ।
ਦੱਸਿਆ ਹੋਇਆ।
ਹੂੰ
ਚੱਲ ਸ਼ੁਕਰ ਆ ਆ ਜਾਏਗਾ।
ਆ ਬਣ ਕੇ ਰਹੀ ਮਾੜੀ ਜਿਹੀ, ਤੂੰ ਦੇਖ ਲੈ,
ਗੁੰਮ ਵੀ ਬਹੁਤ ਹੋਇਆ ਪਿਆ ਅੱਜ।
ਦੇਖੀ ਮਾੜਾ ਤੂੰ ਚੈੱਕ ਕਰ ਇਹ ਕੀ ਗੱਲ ਕੀ ਹੈਗੀ।
ਉਹ ਮੇਰੇ ਹੱਥ ਲੱਗਣ ਵਾਲੇ ਜ਼ਿਆਦਾ ਬਣੂਗੀ।
ਉਹ ਤੂੰ ਹੀ ਬਣਾ ਸਕਦੀ ਇਹ ਚੀਜ਼ਾਂ ਸਾਡੇ।
ਨਹੀਂ ਬਣ ਜਾਊਗੀ, ਜੇ ਰਿਝਾਉਂਗੇ ਨਾ ਆਪੇ ਬਣ ਜੂਗੀ।
ਦੇਖ ਮਾੜਾ ਜਿਹਾ ਆਹ ਕਰ ਚੈੱਕ, ਐਂ ਕਿਉਂ ਕਰਦੇ ਆ?
ਨਹੀਂ ਨਹੀਂ ਨਹੀਂ, ਆਪੇ ਕਰੋ, ਆਪੇ ਹੀ ਕਰੋ ਬਈ।
ਐਸਾ ਨਹੀਂ ਕਰਤੇ ਬੱਚੇ। ਉਹ ਕੀ ਕਰਨ ਲੱਗੀ ਕੁੜੀ?
ਕੁੜੀ ਆਪਦਾ ਕੰਮ ਕਰ ਰਹੀ ਹੈ।
ਬਣਾਓ, ਚੱਲ ਬਣਾ ਕੇ ਲਿਆਓ ਚੰਗਾ।
ਕਿਉਂ?
ਹਾਂ
ਤੁਸੀਂ ਕੀ ਕਰਨ ਵਾਸਤੇ ਰੱਖਿਆ?
ਹਾਂ, ਗਰਮੀ 'ਚ ਖੜਿਆ ਨਹੀਂ ਜਾਣਾ ਬਈ।
ਮੈਂ ਥੋੜਾ ਜਿਹਾ ਗੱਲਾਂ ਕਰੂੰਗਾ, ਥੋੜਾ ਐਂਟਰਟੇਨਮੈਂਟ ਕਰ ਰਿਹਾ, ਖੜ ਕੇ ਦੇਖੋ। ਤੁਹਾਨੂੰ ਐ ਇੱਥੇ ਗਰਮੀ ਦੇ ਵਿੱਚ ਖੜਿਆਂ ਨੂੰ ਤੁਹਾਨੂੰ ਗਰਮੀ ਦਾ ਅਹਿਸਾਸ ਨਹੀਂ ਹੋਣ ਦਿੰਦਾ।
ਉਹਨੇ ਜਿਹ 'ਚ ਮੈਂ ਹੋਰ ਕੰਮ ਕਰ ਲਵਾਂਗੀ।
ਕਰ ਲੋ, ਐ ਕਿਉਂ ਕਰਦੇ ਹੋ?
ਬਹੁਤ ਖਰਾਬ ਹੋ ਗਈ। ਬਾਹਲੇ।
ਤੂੰ ਕੀ ਕਰਨ ਲੱਗੀ ਗੁੱਡੀ ਇੱਥੇ?
ਕਿਉਂ?
ਕਿਉਂ ਦਾ ਕੀ ਕਰਨਾ?
ਕਿਉਂ ਕਿੱਥੇ?
ਆ ਲੈ ਲੈ ਪੁੱਤ, ਬਾਹਰੋਂ ਲੈ ਲੈ ਡੱਬੇ ਚੋਂ।
ਕੀ ਕਰਨਾ ਕੀ ਇਹਨੇ?
ਆ ਲੈ ਲੈ ਬਾਹਰੋਂ।
ਬਣਾਊਗੀ ਕੁਛ?
ਹਾਂ ਹਾਂ, ਸੌ ਚੀਜ਼ ਬਣਾਉਣੀ ਹੁੰਦੀ ਆ ਅਗਲੇ ਨੇ ਆਪਦੇ।
ਫਿਰ ਇੱਕ ਅੱਧੀ ਮੈਨੂੰ ਵੀ ਦੱਸ ਦਿਆ ਕਰੋ ਸੋਚੋ।
ਕਿਉਂ? ਤੁਸੀਂ ਵੀ ਆ ਮਖਾਣੇ ਭੁੰਨਣ।
ਮਖਾਣੇ ਆ ਪਏ ਨੇਗੇ ਕਿੰਨੇ ਟਾਈਮ ਦੇ। ਦੇਖੋ ਇਹਨੂੰ ਖਾਣ ਵਾਸਤੇ ਲੈ ਕੇ ਦਿੱਤੇ ਸੀਗੇ ਵੀ ਚੱਲ ਤੂੰ ਖਾ ਲਿਆ ਕਰ ਹਨਾ ਮਖਾਣੇ, ਪਰ ਉਵੇਂ ਹੀ ਰੱਖ ਰੱਖਿਆ ਪੈਕਟ ਆ। ਜਿੰਨੇ ਕੇ ਖਾਦੇ ਨੇ ਉਹ ਵੀ ਮੈਂ ਖਾਦੇ ਨੇਗੇ, ਭੁੰਨੇ ਵੀ ਨਹੀਂ ਹੈਗੇ ਹਲੇ ਤੱਕ। ਤੇ ਭੁੰਨ ਕੇ ਤੂੰ ਖਾ ਲਾ।
ਚਮਚੇ ਨਾਲ ਪਾ ਲਾ।
ਗੱਲ ਹੀ ਨਹੀਂ ਗੋਲਦੀ ਹੈਗੀ, ਆਪਣੀਆਂ ਗੱਲਾਂ ਮਾਰੀ ਜਾਂਦੀ ਹੈਗੀ,
ਮੈਂ ਕੀ ਤੇਰੇ ਖਾਣੀ ਆ, ਤਾਂ ਹੀ ਅੱਧਾ ਪੈਕਟ ਹੋਇਆ ਉਹ।
ਕੁਛ ਹੋਰ ਖਾਣੀ ਆ।
ਹਾਂ, ਮੈਂ ਵੀ ਜਾਣਦੀ ਆ, ਦੇਖ ਤੂੰ।
ਮੈਂ ਜਾਣਦਾ ਤੈਨੂੰ ਖਾਣ ਵਾਲੇ ਨੂੰ। ਤੂੰ ਜਾਣਦੇ ਜਾਣਦੇ, ਮੈਂ ਚੰਗੀ ਤਰ੍ਹਾਂ ਜਾਣਦਾ ਕਿੰਨਾ ਕੁ ਖਾਣੀ ਆ ਤੂੰ।
ਬਹਿ ਜਾ ਬਹਿ ਜਾ, ਸਾਰਾ ਖਾਣੀ ਆ ਮੈਂ। ਖਾ ਖਾ
ਸਾਰਾ ਖਾਣੀ ਆ ਤੂੰ। ਆ ਫਿਰ ਪੈਕਟ ਇੰਨਾ ਪਿਆ ਗਿਆ, ਉਹਨੂੰ ਪੰਜ ਮਹੀਨੇ ਹੋ ਗਏ ਲਿਆਂਦੇ ਨੂੰ।
ਖਾ ਖਾ ਮੋਟੀ ਹੋਈ ਪਈ ਆ
ਲੈ, ਇਹ ਪਤਾਸੇ ਖਾਣਾ ਕੌਣ ਮੋਟਾ ਹੁੰਦਾ ਹੁੰਦਾ ਬਈ?
ਮੈਂ। ਮੈਂ ਮੈਂ ਆਈ ਆ।
ਪਤਾਸੇ ਖਾਣੇ ਸੇ ਕੌਣ ਮੋਟਾ ਹੋਤਾ ਹੈ ਬਾਈ? ਲੱਗਦੇ ਆ ਐਮਦੀ ਲਿਆ ਫਿਰ ਮੈਗੀ ਸੈਗੀ ਨਾਲੇ ਉਹ ਲਿਆ ਦਿਓ, ਉਹ ਗਲਾਸ ਚ ਪ- ਪਾਏ ਜਿਹੜੇ ਅਹ, ਛੋਲੇ ਵਗੈਰਾ ਉੱਤੇ।
ਯਾਰ ਇਹ ਪਲੇਟ ਆ
ਫਰਮਾਇਸ਼ਾਂ ਤਾਂ ਦੇਖੋ ਜੀ, ਅਫਸਰ ਲੋਕਾਂ ਦੀਆਂ ਤਾਂ ਇਹ ਫਰਮਾਇਸ਼ਾਂ ਹੁੰਦੀਆਂ ਨੇਗੀਆਂ। ਤੰਗ ਤਾਂ ਇੰਨਾ ਹੁੰਦੀਆਂ ਨੇ ਇਹਨੂੰ, ਜਦੋਂ ਆਪਾਂ ਨੂੰ ਕੰਮ ਗਿਣਿਆ ਹੁੰਦੀ ਹੈਗੀ ਉਦੋਂ ਤਾਂ ਇਹ ਖੁਸ਼ ਹੁੰਦੀ ਹੈਗੀ, ਜਦ ਇਹਨੂੰ ਕੰਮ ਗਿਣਿਆ ਉਦੋਂ ਕੋਈ ਉਦੋਂ ਹੋ ਜਾਂਦੀ ਹੈ ਔਖੀ। ਹੁਣ ਪੂਰੀ ਔਖੀ ਹੈਗੀ ਮੇਰੇ ਕੰਮਾਂ ਤੇ। ਦੇਖ ਲੈ ਫਤਿਹ ਤੇਰੀ ਮੋਮ ਦਾ ਹਾਲ,
ਅੱਛਾ ਅੱਛਾ
ਕੰਮ ਕੀ ਗਿਣਿਆ ਤੇ ਦੋ ਉਹਦੀ ਆ, ਮੈਂ ਤਾਂ ਔਖੀ ਆ, ਮੈਂ ਤਾਂ ਪਹਿਲੀ ਲੇਟ ਆ, ਮੈਂ ਤਾਂ ਇਹ ਆ, ਮੈਂ ਤਾਂ ਉਹ ਆ।
ਅੱਛਾ ਅੱਛਾ।
ਉਹ ਚਲੋ ਗਾਇਸ, ਗਰਮੀ ਬਹੁਤ ਹੈਗੀ ਬਾਹਰ, ਗਰਮੀ ਦੇ ਵਿੱਚ ਤੁਸੀਂ ਵੀ ਆਪਣਾ ਖਿਆਲ ਰੱਖਿਆ ਕਰੋ, ਬਾਹਰ ਅੰਦਰ ਬਹੁਤ ਘੱਟ ਨਿਕਲਿਆ ਕਰੋ ਧੁੱਪ ਦੇ ਵਿੱਚ, ਜਿੰਨਾ ਹੋ ਸਕੇ ਘਰ ਦੇ ਵਿੱਚ ਰਹਿ ਕਰੋ, ਬੇਫਾਲਤੂ ਬਾਹਰ ਨਾ ਨਿਕਲਿਆ ਕਰੋ, ਕੰਮ ਵਾਸਤੇ ਜਾਇਆ ਕਰੋ। ਔਰ ਹੁਣ ਗਾਇਸ ਅਸੀਂ ਤਾਂ ਬੈਠਾਂਗੇ, ਦੇਖੋ ਏਸੀ ਚੱਲ ਰਿਹਾ ਹੈਗਾ ਔਰ ਠੰਡ ਦਾ ਅਹਿਸਾਸ ਹੋ ਰਿਹਾ ਹੈਗਾ ਸ਼ਿਮਲੇ ਵਾਲੀ ਦਾ ਇੱਥੇ। ਔਰ ਹੁਣ ਬਸ ਖਾਵਾਂਗੇ ਪੀਵਾਂਗੇ, ਖਾ ਪੀ ਕੇ।
ਫਿਲਮ ਦੇਖਾਂਗੇ ਪੰਜਾਬੀ, ਲੱਭ ਕੇ ਰੱਖ ਲਓ।
ਲਓ ਡਿਮਾਂਡ ਆ ਗਈ, ਫਿਲਮ ਦੇਖਣੀ ਹੈ ਪੰਜਾਬੀ, ਲੱਭ ਕੇ ਰੱਖ ਲਓ।
ਮਾੜਾ ਦੇਖੀ, ਦੋ ਮਿੰਟ ਜੀ ਆ ਜਾਓ ਨਾ, ਆਪਦੀ ਰਾਈਟ ਹੀ
ਨਾ ਜੀ ਨਾ, ਪੇਟ 'ਚ ਜਮੀ ਜਗ੍ਹਾ ਨਹੀਂ ਹੈਗੀ ਤੁਰਨ ਫਿਰਨ ਵਾਲੀ, ਤੁਰਨ ਫਿਰਨ ਦੀ, ਤੁਰਨ ਫਿਰਨ ਵਾਸਤੇ ਕੋਈ ਮੇਰੇ ਪੇਟ 'ਚ ਚੂਹੇ ਇੰਨੇ ਬੈਠੇ ਨੇ ਕਿ ਬੜੇ ਵੀ ਉਹ ਤੁਰਨ ਚੂਹੇ ਬੈਠੇ ਨੇ ਖਾਣ ਨੂੰ ਭੁੱਖੇ ਨੇ।
ਖਾਣ ਦੀ ਆਏ ਨਾ ਕਿਤੇ ਜਗ੍ਹਾ ਪੇਟ 'ਚ ਜਗ੍ਹਾ ਹੁੰਦੀ ਆ, ਉਹ ਤੁਰਨਾ ਫਿਰਨਾ ਤੂੰ ਤਾਂ ਜਗ੍ਹਾ ਹੀ ਨਹੀਂ ਹੈਗੀ। ਆ ਤੂੰ ਯਾਰ ਸਵਾਲ ਆ ਤਾਂ ਖਾਈ ਦੇਖੀ
ਚੱਲ ਤੂੰ ਲਿਆ ਦੇ, ਇੰਨੇ ਟਾਈਮ 'ਚ ਤਾਂ ਤੂੰ ਤੂੰ ਕੰਮ ਕਰ ਲੈਣੀ ਜਿੰਨੇ ਟਾਈਮ 'ਚ ਬੈਠੀ ਆ।
ਦੇਖੀ ਇਹਨਾਂ ਤੋਂ ਦੇਖਿਆ ਕਿਵੇਂ।
ਚੱਲ ਦਿਖਾ ਦਾਂਗੇ, ਤੂੰ ਜਾ ਭੱਜ ਕੰਮ ਕਰ। ਚਲੋ ਗਾਇਸ, ਇਹਨੂੰ ਕੰਮ ਕੁਮ ਲਾ ਕੇ ਆਪਾਂ ਆਪਣਾ ਖਾਣ ਪੀਣ ਕਰੀਏ ਤੇ ਉਸ ਤੋਂ ਬਾਅਦ ਦੇ ਵਿੱਚ ਇੱਕ ਇਹਨਾਂ ਨੇ ਦੇਖਣੀ ਆ ਫਿਲਮ। ਫਿਲਮ ਇਹਨਾਂ ਦੀ ਮੈਂ ਦੇਖਦਾਗਾ ਵੀ ਕਿਹੜੀ ਫਿਲਮ ਦੇਖੀਏ। ਜੇ ਕੋਈ ਵਧੀਆ ਜਿਹੀ ਫਿਲਮ ਆਈ ਹੋਵੇ ਤਾਂ ਤੁਸੀਂ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਪੰਜਾਬੀ ਫਿਲਮ ਆਹ ਵਾਲੀ ਲੇਟੈਸਟ ਫਿਲਮ ਆਈ ਹੈਗੀ ਵਧੀਆ ਪ੍ਰਿੰਟ ਦੇ ਵਿੱਚ, ਫਿਰ ਉਹ ਆਪਾਂ ਜ਼ਰੂਰ ਦੇਖਾਂਗੇ। ਠੀਕ ਹੈ ਜੀ, ਅੱਜ ਦਾ ਵਲੌਗ ਆਪਾਂ ਇੱਥੇ ਹੀ ਕਰਦੇ ਹਾਂ ਹੁਣ ਖਤਮ। ਅੱਜ ਦੇ ਵਲੌਗ 'ਚ ਬਸ ਇੰਨਾ ਹੀ। ਕੱਲ੍ਹ ਨੂੰ ਮਿਲਦੇ ਹਾਂ ਫਿਰ ਤੁਹਾਨੂੰ ਆਪਾਂ ਨਵੇਂ ਵਲੌਗ ਦੇ ਵਿੱਚ। ਉਦੋਂ ਤੱਕ ਵਾਸਤੇ ਬਾਏ ਬਾਏ, ਗੁੱਡ ਨਾਈਟ।
ਬਾਏ।